ਨਖ ਸਮੀਤ ਸਿੰਘ ਵਾ ਤੇ ਨਗਰ ਕੀਰਤਨ ਬਾਬਾ ਜੀਵਨ ਸਿੰਘ ਤੇ ਬਾਬਾ ਸੰਗਤ ਸਿੰਘ ਜੀ ਦੀ ਇਸ਼ਦਾ ਦੀ ਯਾਦ ਵਿੱਚ ਗੁਰਦਰਸ਼ੀ ਦੀ ਸੰਧਕਾਰ ਸਾਹਿਬ ਤੋਂ ਅੱਜ ਕੱਢਿਆ ਜਾ ਰਿਹਾ ਸੀ ਜਿਸ ਵਿੱਚ ਆਪਣੀ ਗਤਕਾ ਕਿ ਡੰਡੀ ਡਿਊਟੀ ਲੱਗੀ ਸੀ ਤੇ ਗਤਕਾ ਇਹ ਮੁੰਡੇ ਸੀ ਹੁੱਲੜਬਾਜੇ ਨਸ਼ਾ ਕੀਤਾ ਪਿਆ ਤੇ ਇਹਨਾਂ ਬੁਲਟ ਉੱਤੇ ਨੇ ਆਨ ਦੇ ਚਾੜੀ ਲਿਓ ਨਗਰ ਕੀਰਤਨ ਵਿੱਚ ਮਲ ਹੁੱਲੜਬਾਜੀ ਕਰਦੇ ਸੀ ਪਹਿਲਾਂ ਹੀ ਮਤਲਬ ਇਹ ਸੋਚ ਵਿੱਚ ਆਈ ਹੁੱਲੜਬਾਜੀ ਦੀ ਤੇ ਉੱਤੇ ਬੁਲਟ ਚੜ੍ਹ ਗਿਆ ਤੇ ਮੈਂ ਉਹਨਾਂ ਨੂੰ ਬੇਨਤੀ ਕੀਤੀ ਮੈਂ ਕਿਹਾ ਵੀਰ ਜੀ ਤੁਸੀਂ ਅਮਰੇ ਸਬਰ ਕਰੋ ਮਤਲਬ ਇੰਦਾ ਨਾ ਕਰੋ ਤੁਹਾਨੂੰ ਲੰਗਾ ਦੇਣੇ ਰੋਕ ਜੋ ਪਹਿਲਾਂ ਸੰਗਤ ਨਾ ਗਜਵੇ ਉਧਰ ਉਹ ਦੂਸਰੀ ਸਾਈਡ ਸੇ ਹੋਰ ਵੀ ਲੰਗਦੇ ਪਏ ਸੀ ਤੂੰ ਬੁਲਟ ਤੇ ਹਿਸਾ ਦਈ ਜਾਵੇ ਮੈਂ ਕਿਹਾ ਵੀਰ ਸਬਰ ਕਰੋ ਕਹਿੰਦਾ ਸਾਡੇ ਕੋਲ ਹੀ ਸਬਰ ਸੁਬਰ ਹੈਗਾ ਤੇ ਮੈਂ ਇਹਨੂੰ ਫੇਰ ਬੇਨਤੀ ਮੈਂ ਕਿਹਾ ਇੰਦਾ ਨਾ ਗਲਤ ਨਾ ਬੋਲੋ ਤੇ ਉਹਨੇ ਸਿੱਧਾ ਹੀ ਫਿਰ ਦਾੜੀ ਨੂੰ ਹੱਥ ਪਾਇਆ ਤੇ ਮਤਲਬ ਫੇਰ ਉਹਨਾਂ ਦੇ ਸਾਤ ਅੱਠ ਉਹਨੇ ਮੁੰਡਿਆਂ ਨੂੰ ਹੋਰ ਫੋਨ ਕਰ ਲਿਆ ਤੇ ਉਹਨਾਂ ਨੇ ਖੰਡੇ ਮਾਰਨੇ ਸ਼ੁਰੂ ਕਰ ਦਿੱਤੇ ਟਾਂ ਲੱਗੀ ਉਹਨਾਂ ਨੇ ਖੰਡੇ ਮਾਰਨੇ ਧੋਣ ਤੇ ਖੰ ਤੇ ਉਹ ਧੌਂਤੇ ਉਹਨਾਂ ਨੇ ਖੰਡਾ ਮਾਰਿਆ ਆ ਬਾਵਾਾਂ ਤੇ ਮਤਲਬ ਉਹਨਾਂ ਨੇ ਉਹਨਾਂ ਨੂੰ ਕੋਈ ਡਰ ਨਹੀਂ ਸੀ ਮਤਲਬ ਉਹਨਾਂ ਨੇ ਇੱਕ ਸਾਦੀ ਬੇਦਬੀ ਨਗਰ ਕੀਤਾ ਦੀ ਕੀਤੀ ਉਹਨਾਂ ਨੂੰ ਕੋਈ ਡਰ ਨਹੀਂ ਸੀ ਕਿਸੇ ਦਾ ਇਹ ਸਿੱਖਾਂ ਵਾਸਤੇ ਮਤਲਬ ਬਹੁਤ ਘਾਟੇ ਵਾਲੀ ਗੱਲ ਵਾ ਤੇ ਜਥੇ ਬੰਦਿਆਂ ਨੂੰ ਅਪੀਲ ਕਰਦੇ ਆ ਕਿ ਤੁਸੀਂ ਮਤਲਬ ਤੁਰੋ ਨਾਲ ਤੇ ਮਤਲਬ ਇਹ ਠੀਕ ਨਹੀਂ ਕੀਤਾ ਉਹਨਾਂ ਨੇ ਜੋ ਵੀ ਕੀਤਾ ਇਹ ਸਿੱਖ ਕੌਮ ਦੀ ਬਹੁਤ ਬਦਨਾਮੀ ਵਾਲੀ ਗੱਲ ਵਾ ਬਹੁਤ ਮਤਲਬ ਆਪਣਾ ਉਹਨਾਂ ਨੇ ਦਿਖਾ ਦਿੱਤਾ ਕਿ ਮਤਲਬ ਤੁਸੀਂ ਕਰ ਕਿਸੇ ਜੋਗੇ ਨਹੀਂ ਗਏ ਸਰ ਨਗਰ ਕੀਤਾ ਨਿਕਲ ਰਿਹਾ ਹੈਗਾ ਤੇ ਨਗਰ ਕੀਰਤਨ ਦੇ ਵਿੱਚ ਮੁੰਡਾ ਮੇਰਾ ਗੱਤਕਾ ਖੇਡਦਾ ਵਾ ਇਹ ਸਿੰਘ ਵਾਸਾ ਜਿਆ ਹਾਇਆ ਤੇ ਉਥੋਂ ਮੁੰਡਾ ਬੁਲਟ ਤੇ ਆ ਰਿਹਾ ਹੈਗਾ ਲੋਕਲ ਸ਼ਹਿਰ ਦਾ ਹੀ ਤੇ ਉਹਨੇ ਨੇ ਉਹਨੂੰ ਇਹ ਬੇਨਤੀ ਕੀਤੀ ਆ ਵੀ ਰੋ ਰੁਕ ਜਾ ਬਾਜ਼ਾਰ ਹੈਗਾ ਵਾ ਵੀ ਭੀੜ ਬਹੁਤ ਆ ਤੇ ਤੂੰ ਵਿੱਚ ਵੜੀ ਜਾਣਾ ਵਾ ਕਿਸੇ ਤੇ ਸੱਟ ਪੈ ਲੱਗੂਗੀ ਤੇ ਸਵਰਨਾਇ ਰਾ ਇਹ ਉਹਨੇ ਭਾ ਗਿਆ ਉਹ ਕਹਿੰਦਾ ਮੇਰੇ ਕੋਈ ਸਬਰ ਸੋਰ ਨਹੀਂ ਹੈਗਾ ਤੇ ਇਸੇ ਚੱਕਰ ਦੇ ਵਿੱਚ ਉਹਨੇ ਮੁੰਡੇ ਨਾਲ ਇਹਨਾਂ ਹੱਥੋਂ ਪਾਈ ਹੋ ਪਿਆ ਫਤੋਬਾਈ ਹੋ ਪਿਆ ਤੇ ਉਹ ਬੜੀ ਗੱਲ ਠੰਡੀ ਪੀ ਤੇ ਮਗਰੋਂ ਫੇ 5-7 ਯਾਨੇ ਮੁੰਡੇ ਲਿਆ ਆ ਗਏ ਤੇ ਮੁੰਡੇ ਤੋਂ ਨੇ ਹਮਲਾ ਕੀਤਾ ਦਾਤਰਾਂ ਦੂਤਰਾਂ ਨਾਲ ਜਾਂ ਖੰਡਿਆਂ ਨਾਲ ਤੇ ਖੇ ਹਥਿਆਰਾਂ ਨਾਲ ਪ੍ਰਸ਼ਾਸਨ ਕੋ ਮੇਰੀ ਮੰਗ ਇਹ ਵਾ ਕਿ ਜੇ ਉਹ ਇੱਕ ਗੁਰਸਿੱਖ ਮੁੰਡਾ ਵਾ ਤੇ ਉਹਦੀ ਇੰਨੀ ਬੇਅਦਬੀ ਹੋਣਦੀ ਆ ਤੇ ਜੇ ਆਮ ਬੰਦਿਆਂ ਦਾ ਇਹ ਕੀ ਹਾਲ ਕਰਦੇ ਹੋਣਗੇ ਨਸ਼ਾ ਖਾ ਕੇ ਤੇ ਪ੍ਰਸ਼ਾਸਨ ਅਗੇ ਇਹ ਬੇਨਤੀ ਆ ਵੀ ਇਹਨਾਂ ਤੇ ਸਖਤ ਸਖਤ ਕਾਰਵਾਈ ਕੀਤੀ ਜਾਵੇ ਤੇ ਇਹੋ ਹੀ ਬੇਨਤੀ ਆ ਸਾਡੀ ਇਦਾਂ ਹੋਇਆ ਨਾ ਇਹ ਮੁੰਡਾ ਜਦੋਂ ਸਾਨੂੰ ਫੋਨ ਲਾਇਆ ਉਦੋਂ ਇਹਨੇ ਮੈਂ ਦੇਖਿਆ ਜਾ ਕੇ ਕਿ ਇਹ ਅਸਲ ਜੇ ਇਹ ਗੱਲ ਇਹਦਾ ਹੱਦ ਸਾਫ ਵਾਪਰੇ ਨਹੀਂ ਉਥੇ ਖੁਦ ਮੈਂ ਜਦੋਂ ਆਪ ਜਾ ਕੇ ਦੇਖਿਆ ਵਾ ਤੇ ਇਹਨੂੰ ਸਾਰਿਆਂ ਨਾਲ ਕਾਫੀ ਬੰਦੇ ਪਿੱਛੋਂ ਜਫਾ ਦਾ ਪਾ ਕੇ ਤੇ ਅੱਗੇ ਉਹ ਮੁੰਡਾ ਘੁੱਟਦਾ ਪਿਆ ਇਹਨੂੰ ਠੀਕ ਹੈ ਜਦੋਂ ਮੇਰੇ ਜਾਣ ਤੋਂ ਬਾਅਦ ਵੀ ਨਹੀਂ ਉਹ ਰੁਕਿਆ ਫਿਰ ਉਹਨੂੰ ਮੈਂ ਥੋੜਾ ਪਰੇ ਸਾਈਡ ਤੇ ਕੀਤਾ ਤੇ ਜਿਹੜੇ ਮੇਨ ਮੋਤਵਾਰ ਬੰਦੇ ਸੀ ਨਾ ਉਹਨਾਂ ਦੇ ਉਹਨਾਂ ਨੇ ਮੈਨੂੰ ਕਿਹਾ ਕਿ ਭਾਈ ਇਦਾਂ ਇਦਾਂ ਨਾ ਕਹ ਦੇਖੋ ਮਾਰੇ ਇਦਾਂ ਦਿਹਾੜਾ ਵਾ ਆਪਾਂ ਕਾਹਤੋਂ ਇਦਾਂ ਦੀ ਕੋਈ ਗੱਲਬਾਤ ਕਰਨੀ ਪਰ ਮੈਂ ਕਿਹਾ ਤੁਹਾਡੇ ਬੰਦੇ ਨੂੰ ਇਹ ਚਾਹੀਦਾ ਵਾ ਚਲੋ ਅਗਰ ਆਪਾਂ ਕੇ ਇਹਨੂੰ ਰੋਕ ਵੀ ਰਹਿਣਾ ਤੇ ਨਿਮਰਤਾ ਸਹਿਤ ਤੇ ਜੇ ਸਿੱਧਾ ਜਾਂਦੇ ਆ ਬੋਲੂਗੇ ਉਹਨੂੰ ਰੋਲਾ ਪਾਉਗੇ ਕਿ ਇੱਦਾ ਇੱਦਾ ਤਾਂ ਫੇਰ ਬੰਦਾ ਵੀ ਚਲੋ ਕੀ ਕਰੇ ਹੁਣ ਉੱਥੇ ਉਦੋਂ ਬਾਅਦ ਵੀ ਦੁਬਾਰਾ ਗੱਲ ਪੈ ਗਿਆ ਚਲੋ ਮੇਰੇ ਜਾਨ ਤੋਂ ਬਾਅਦ ਮੈਨੂੰ ਮੈਨੂੰ ਪਤਾ ਮੈਂ ਕਿੱਦਾਂ ਨੂੰ ਕਢਾ ਕੇ ਲਿਆਇਆ ਜਾਂ ਕਿੱਦਾਂ ਨਹੀਂ ਹਣਾ ਉਸ ਤੋਂ ਬਾਅਦ ਚਲੋ ਮਹਾਰਾਜ ਸਾਡਾ ਵੀ ਸਾਂਝਾ ਸਾਰਿਆਂ ਦਾ ਹੀ ਸੋ ਹਮੇਸ਼ਾ ਰੋਈ ਬੇਰਸਾ ਸਾਰੇ ਸਾਡੇ ਕੰਜਾਇਦਾ ਨਾਲੇ ਇਹਨਾਂ ਦਾ ਵੀ ਉਹਨਾਂ ਹੀ ਅਧਿਕਾਰ ਆ ਸਾਡਾ ਵੀ ਉਹਨਾਂ ਸਾਰਿਆਂ ਦਾ ਹਣਾ ਮਹਾਰਾਜ ਦਾ ਇੱਕ ਹੋਇਆ ਹਾਂ ਹੀ ਇਹ ਮੰਨਦੇ ਕੀ ਹੋਇਆ ਜੋ ਹੋਇਆ ਗਲਤ ਹੋਇਆ ਪਰ ਅਗਰ ਉਹ ਹੋ ਸਕਦਾ ਅਗਰ ਉਹਨਾਂ ਲੋ ਨਿਮਰਤਾ ਸਹਿਤ ਕਿਹਾ ਜਾਂਦਾ ਤੇ ਸਾਡਾ ਅਗਰ ਉਹਨਾਂ ਨੂੰ ਥੋੜਾ ਲੱਗਾ ਕਿ ਨਹੀਂ ਸਾਈਡ ਤੇ ਕਹ ਤਾਂ ਕਹਿ ਗਿਆ ਕਿ ਪਿਆਰ ਨਾਲ ਸਾਈਡ ਤੇ ਕਰਾ ਦਿੰਦੇ ਬਟ ਫਿਰ ਵੀ ਚਲੋ ਜਿੱਦਾਂ ਉਹਨਾਂ ਨੇ ਥੋੜਾ ਗੁੱਸੇ ਵਿੱਚ ਬੋਲੇ ਕੁਛ ਹੋਇਆ ਮੁੰਡਾ ਹਲਕੀ ਜੀ ਉਮਰ ਦਾ ਹੈ ਉਹ ਸ਼ਾਇਦ ਬੋਲੇ ਬਾਕੀ ਜਿਹੜੇ ਸਿਆਣੇ ਬੰਦੇ ਉਹਨਾਂ ਬਿਲਕੁਲ ਜੈਨੂਨ ਗੱਲ ਹੱਟਣ ਕੀਤੀ ਜਿਹੜੀ ਬੰਦੀ ਸੀ ਉਸ ਤੋਂ ਬਾਅਦ ਚਲੋ ਅਸੀਂ ਇਹਨੂੰ ਲੈ ਕੇ ਆਂਦਾ ਜੋ ਮਰਜ਼ੀ ਆਉ ਉਹਨੂੰ ਜਦੋਂ ਪਿੱਛੋਂ ਸਾਰੇ ਬੰਨਾਂ ਜਫੇ ਪਿਓ ਦਾੜਾ ਕਿਹੜੇ ਬੰਨ ਨੂੰ ਪਟਦੂਗਾ ਮੁੰਡਾ ਉਹ ਤਾਂ ਮੁੰਡਾ ਹੀ ਹਲਕੀ ਜੀ ਉਮਰ ਦਾ ਵਾ ਜਿਹੜਾ ਮੁੰਡੇ ਜਿਹਦੀ ਕਹਿੰਦੇ ਲੜਾਈ ਹੋਈ ਆ ਉਹ ਮੈਨੂੰ ਤਾਂ ਹੁਣ ਵੀ ਆਪਣੇ ਸੀਸੀਟੀਵੀ ਦੇ ਵਿੱਚ ਜਿੱਦਾਂ ਹੋ ਗਿਆ ਸਾਰਾ ਕੁਝ ਕੈਦ ਹੋਇਆ ਨਾ ਉਹਦੇ ਅਕੋਰਡਿੰਗ ਜਿੱਦਾਂ ਵੀ ਹੈਗਾ ਬੰਦਾ ਜੋ ਹੁੰਦਾ ਇੱਕ ਦੂਜੇ ਤੇ ਕੀਤਾ ਜਾਵੇ। ਨਾਮ ਭਾਈ ਰੋਹਨ ਮੈਂ ਹਨਾ ਠੰਡਾ ਲੈਣ ਜਾ ਰਿਹਾ ਸੀ ਤੇ ਭਾਈ ਉਹਨਾਂ ਨੇ ਮੈਨੂੰ ਭੇਜਿਆ ਕਹਿੰਦੇ ਜਾ ਠੰਡਾ ਲੈ ਆ ਮੈਂ ਉੱਥੇ ਗਿਆ ਉੱਥੇ ਨਗਰ ਕੀਰਤਨ ਜਾ ਰਿਹਾ ਸੀ ਤੇ ਉਹ ਮੈਨੂੰ ਕਹਿੰਦੇ ਅੱਗੇ ਲੈ ਅੱਗੇ ਤੇ ਮੈਂ ਅੱਗੇ ਲੈ ਗਿਆ ਤੇ ਸਾਈਡ ਤੇ ਮੋਟਰਸਾਈਕਲ ਤੇ ਇਹ ਇੱਕ ਸਿੱਖ ਹੈ ਜੈਨੀ ਤੇ ਉਹਨੇ ਪਤਾ ਕੀ ਕੀਤਾ ਮੈਂ ਕਿੰਦਾ ਸਾਈਡ ਤੇ ਲਾਲਾ ਜਿੰਨ ਜਿਆਦੀ ਅੱਗ ਲੱਗੀ ਮੈਂ ਕਿਹਾ ਬਾਬਾ ਜੀ ਸਾਈਡ ਤੇ ਆ ਤੁਸੀਂ ਬਿਆਨ ਨਾ ਕੋ ਆਪਾਂ ਕਰ ਲੈਨੇ ਹਨਾ ਵੀ ਗੱਲ ਕੀ ਈ ਨਹੀਂ ਕਿੰਦਾ ਤੂੰ ਜਦਾ ਮੈਂ ਕਿੰਦਾ ਜਿੰਦਾ ਕੋਈ ਨਿਸ਼ਾਨ ਨਿਸ਼ਾਨ ਨਹੀਂ ਕੀਤਾ ਪਿਆ ਸੀ ਤੇ ਕਿੰਦਾ ਜੇ ਫੇ ਇੰਨੀ ਜੁਰਤ ਤਾਂ ਨਾ ਤੇ ਚ ਕਿੰਦਾ ਤੂੰ ਉੱਤਰਿਆ ਮੈਂ ਕਿਹਾ ਮੈਂ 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 ਕਿਹਾ ਮੈਂ ਕਾ ਉੱਤਰਾਂ ਤੇ ਫੇ ਕਿ ਇੰਨੇ ਨੂੰ ਮੇਰਾ ਮੋਟਰਸਾਈਕਲ ਵੀ ਡਿੱਗ ਗਿਆ ਸਾਰੇ ਜਣੇ ਪੈ ਗਏ ਮੈਨੂੰ ਆਣ ਕੇ ਜਫਾ ਮਾਰ ਜਫਾ ਮਾਰ ਲਿਆ ਇਹਨਾਂ ਨੇ ਫੇ ਕੁਰਬਾਨਾ ਕਰਪੂਨਾ ਮੇਰੇ ਮਾਰੀਆਂ ਫੇ ਉੱਥੇ ਔਰ ਇੱਕ ਵੀਡੀਓ ਹਾਂ ਡਾਕਟਰ ਸਾਹਿਬ ਕੀ ਗੱਲ ਬਾਤ ਹੈ ਜਿਹੜਾ ਇਹ ਪੇਸ਼ੈਂਟ ਹੁਣੀ ਆਏ ਨੇ ਐਂਸਿੰਗਰ ਤੋਂ ਹਾਂਜੀ ਇਹਨਾਂ ਦੇ ਦੱਸਣ ਮੁਤਾਬਕ ਇਹਨਾਂ ਦੀ ਲੜਾਈ ਹੋਈ ਹੈ ਇੱਥੇ ਸੁਲਤਾਨਪੁਰ ਏਰੀਆ 'ਚ ਤੇ ਹੁਣ ਇਸ ਟਾਈਮ ਸਾਡੇ ਕੋਲ ਦਾਖਲ ਹੈ ਤੇ ਜੇਰੇ ਇਲਾਜ ਹੈ ਗਿਆ ਸਟੇਬਲ ਹੈ ਪੇਸ਼ੈਂਟ ਕਲੀਨਿਕਲੀ ਪੇਸ਼ੈਂਟ ਸਟੇਬਲ ਹੈ ਗਿਆ ਕੀ ਨਾਮ ਪੇਸ਼ੈਂਟ ਦਾ ਪੇਸ਼ੈਂਟ ਦਾ ਨਾਮ ਸੁਮਿਤ ਸ